ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਸਤਿਕਾਰਯੋਗ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਜ਼ਿਲ੍ਹੇ ਦੇ ਪ੍ਰਧਾਨ ਸਤਿਕਾਰਯੋਗ ਪ੍ਰਧਾਨ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਇਸ ਪਾਕ ਤੇ ਪਵਿੱਤਰ ਧਰਤੀ ਤੇ ਮੈਂਬਰ ਪਾਰਲੀਮੈਂਟ ਦੀ ਸੇਵਾ ਨਿਭਾਉਣ ਵਾਸਤੇ ਚੋਣ ਲੜ ਰਹੇ ਮੇਰੇ ਵੱਡੇ ਵੀਰ ਜੋਸ਼ੀ ਸਾਹਿਬ ਔਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਨਗਰੀ ਦੇ ਸਾਰੀ ਮੇਰੇ ਸੇਵਾਦਾਰ ਵੀਰੋ, ਸਤਿਕਾਰਯੋਗ ਮੇਰੀਆਂ ਭੈਣਾਂ, ਮਾਤਾਵਾਂ, ਮੈਂ ਤੁਹਾਡੇ ਚਰਨਾਂ 'ਚ, ਗੁਰੂ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼ਾਇਦ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਕਿ ਸਾਡੇ ਵਰਗਾ ਜਿਹੜਾ ਨਿਮਾਣਾ ਨਾਚੀਜ਼ ਨਾਸਤਿਕ ਜਿਹਾ ਬੰਦਾ ਨਾ ਜੀ, ਜਿਹਨੂੰ ਕੱਲੀ ਧੰਨੇ ਜੱਟ ਵਰਗੀ ਸਮਝ ਐ ਸੀ ਕੋਈ ਐਡੇ, ਐਵੇਂ ਤੁਹਾਨੂੰ ਕਹਾਂ ਕਿ ਸਾਨੂੰ ਗੁਰੂ ਸਾਹਿਬ ਦੀ ਜੋ ਸਿੱਖਿਆ ਹੈ, ਜੋ ਗੁਰੂ ਸਾਹਿਬ ਦਾ ਮਾਰਗ ਹੈ, ਉਸ ਤੇ ਮੇਰੇ ਵਰਗੇ ਕੂਕਰ ਨਾਚੀਜ਼ ਇਨਸਾਨ ਚੱਲਣ ਦੀ ਬੜੀ ਕੋਸ਼ਿਸ਼ ਕਰਦੇ ਆ, ਮਗਰ ਚੱਲਦੇ ਚੱਲਦੇ ਕਈ ਵਾਰੀ ਅਸੀਂ ਡਿੱਗ ਵੀ ਜਾਂਦੇ ਔਰ ਭੁੱਲਣਹਾਰ ਕਲਯੁਗੀ ਆਂ, ਬੇਸਮਝ ਆਂ। ਮਗਰ ਜਿਸ ਧਰਤੀ ਤੇ ਤੁਸੀਂ ਸੇਵਾ ਕਰਦੇ ਹੋ, ਜਿਸ ਥਾਂ ਦੀ ਤੁਸੀਂ ਸੇਵਾ ਕਰਦੇ ਹੋ, ਧੰਨ ਧੰਨ ਬਾਬਾ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਦੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਧਰਤੀ ਦੀ, ਤੁਹਾਡੇ ਬੜੇ ਵੱਡੇ ਭਾਗ ਹੈ ਕਿ ਤੁਹਾਨੂੰ ਰੋਜ਼ਾਨਾ ਸਮਾਂ ਮਿਲਦਾ। ਉੱਥੇ ਕਿਸੇ ਨਾ ਕਿਸੇ ਰੂਪ 'ਚ ਜਿੱਥੇ ਜਾ ਕੇ ਮੇਰੇ ਸਤਿਗੁਰੂ ਨੇ ਕਰੋੜਾਂ ਅਰਬਾਂ ਸਾਡੇ ਵਰਗੇ ਕਲਯੁਗੀ ਜੀਵਾਂ ਨੂੰ ਤਾਰਿਆ।
ਔਰ ਜਦ ਸਾਡੇ ਵਰਗਾ ਜਿਹੜਾ ਕੁਝ ਸਮਾਂ ਬਾਅਦ, ਕੁਝ ਲੰਮੇ ਸਮੇਂ ਬਾਅਦ, ਚਾਹੇ ਇੰਗਲੈਂਡ, ਅਮਰੀਕਾ, ਦੇਸ਼ ਦੇ ਕੋਨੇ-ਕੋਨੇ ਤੋਂ ਜਦ ਨਤਮਸਤਕ ਹੋਣ ਆਉਂਦਾ ਹੈ ਨਾ ਜੀ, ਤੁਸੀਂ ਉਹਦੀ ਭਾਵਨਾ ਸ਼ਾਇਦ ਸਮਝ ਨਹੀਂ ਸਕਦੇ ਕਿ ਉਹ ਕੀ ਕੁਛ ਆਪਦੇ ਮਨ 'ਚ ਲੈ ਕੇ ਆਉਂਦਾ। ਔਰ ਮੈਂ ਕਈ ਵਾਰੀ ਵੇਖਿਆ ਉੱਥੇ ਕਿ ਜਿਹੜਾ ਬਾਹਰੋਂ ਆਉਂਦਾ, ਤੁਸੀਂ ਬੜੇ ਮਰਿਆਦਾ ਨੂੰ ਪੱਕੇ ਹੋ, ਵਧੀਆ ਗੱਲ ਹੈ, ਮਰਿਆਦਾ ਨੂੰ ਪੱਕੇ ਹੋਣਾ ਚਾਹੀਦਾ। ਮਗਰ ਜਿਨ੍ਹਾਂ ਨੂੰ ਸੱਚੀ ਰੱਬ ਲੱਭਿਆ ਸੀ ਨਾ, ਕਈ ਮੇਰੇ ਵਰਗੇ ਰਮਲੇ ਕਮਲੇ ਵੀ ਸਨ, ਜਿਨ੍ਹਾਂ ਨੂੰ ਸ਼ਾਇਦ ਨਿਤਨੇਮ ਦਾ ਜਾਂ ਬਾਣੀ ਇੰਨੀ ਕੰਨ 'ਚ ਨਹੀਂ ਸੀ, ਮਗਰ ਦਿਲ 'ਚ ਤੇ ਮਨ 'ਚ ਗੁਰੂ ਦਾ ਸਤਿਕਾਰ ਬੜਾ ਸੀ, ਗੁਰੂ ਦਾ ਭੈ ਬੜਾ ਸੀ। ਔਰ ਜਦ ਉਹੋ ਜਿਹੇ ਸੱਜਣ ਦੂਰੋਂ ਦੂਰੋਂ ਚੱਲ ਕੇ ਆਉਂਦੇ ਔਰ ਇਹ ਝੋਲੀ ਨਾ ਇਸ ਤਰ੍ਹਾਂ ਅੱਡ ਕੇ ਆਉਂਦੇ, ਜਿਸ ਧਰਤੀ ਦੀ ਤੁਸੀਂ ਸੇਵਾ ਕਰਦੇ ਹੋ, ਅਰਬਾਂ ਕਰੋੜਾਂਪਤੀ ਬੰਦੇ ਉੱਥੇ ਆ ਕੇ ਡਿੱਗ ਪੈਂਦੇ ਆ ਤੇ ਝੋਲੀਆਂ ਅੱਡ ਲੈਂਦੇ ਆ। ਦੁਨੀਆ 'ਚ ਉਹਨਾਂ ਦੀ ਬਾਦਸ਼ਾਹੀ ਹੁੰਦੀ ਆ, ਸਿਆਸੀ ਤੌਰ ਤੇ, ਕਾਰੋਬਾਰੀ ਤੌਰ ਤੇ, ਸੋਸ਼ਲ ਤੌਰ ਤੇ, ਮਗਰ ਉੱਥੇ ਜਾ ਕੇ ਉਹ ਢਹਿ ਪੈਂਦਾ, ਲੰਮਾ ਲਿਟ ਜਾਂਦਾ। ਕਦੇ ਤੁਸੀਂ ਇਸ ਗੱਲ ਦਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਜਿਹਨੂੰ ਰੱਬ ਨੇ ਸਭ ਕੁਝ ਦਿੱਤਾ ਹੋਵੇ, ਉਹ ਫੇਰ ਆ ਕੇ ਇਸ ਧਰਤੀ ਤੇ ਇਸ ਤਰ੍ਹਾਂ ਢਹਿ ਪੈਂਦਾ। ਉਹਦੇ ਮਨ ਦੀ ਅਵਸਥਾ ਕਦੇ ਸਮਝਿਓ ਕਿ ਉਹ ਭਾਵੇਂ ਰੋਜ਼-ਰੋਜ਼ ਆ ਤਾਂ ਨਹੀਂ ਸਕਦਾ, ਮਗਰ ਉਹ ਅੱਠੇ ਪਹਿਰੀ 24 ਘੰਟੇ ਜਾਗਦਿਆਂ ਸੌਂਦਿਆਂ ਜਿਸ ਮਾਲਕ ਦੀ ਤੁਸੀਂ ਸੇਵਾ ਕਰਨ ਦਾ ਸਬੱਬ ਤੁਹਾਨੂੰ ਮਿਲਿਆ, ਉਹ ਉਸ ਮਾਲਕ ਦੀ ਸ਼ੁਕਰਾਨੇ 'ਚ ਰਹਿੰਦਾ। ਇਸ ਲਈ ਤੁਹਾਨੂੰ ਸੰਬੋਧਨ ਹੋਣਾ, ਮੈਂ ਕੀ ਤੁਹਾਨੂੰ ਦੱਸ ਦੇਣਾ, ਕੀ ਤੁਹਾਨੂੰ ਸਿਖਾ ਦੇਣਾ। ਮੈਂ ਤਾਂ ਆਪ ਹਮੇਸ਼ਾ ਇਹ ਗੱਲ ਕਹਿੰਦਾ ਔਰ ਮੈਂ ਦਿਲੋਂ ਕਰਦਾ ਇਹ ਗੱਲ ਕਿ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਮੇਰੇ ਤੋਂ ਵੱਡਾ ਲੱਲੂ ਕੋਈ ਨਹੀਂ, ਮੇਰੇ ਤੋਂ ਵੱਡਾ ਗੁਰੂ ਘਰ ਦਾ ਕੂਕਰ ਕੋਈ ਨਹੀਂ। ਹਾਂ, ਇਹ ਜ਼ਰੂਰ ਹੈ, ਮੇਰੇ ਬਜ਼ੁਰਗਾਂ ਨੇ ਦਾਸ ਨੂੰ ਇੱਕੋ ਗੱਲ ਸਮਝਾਈ ਸੀ ਕਿ ਜਿੱਡੀ ਮਰਜ਼ੀ ਲਿਆਕਤ ਹੋਵੇ, ਸਮਝ ਹੋਵੇ, ਜੋ ਮਰਜ਼ੀ ਹੋਵੇ, ਮਗਰ ਉਹਦੀ ਧਰਤੀ ਤੇ ਜਾ ਕੇ ਇਸ ਤਰ੍ਹਾਂ ਝੋਲੀ ਅੱਡ ਕੇ ਖਲੋ ਜੀਂ, ਗੁਰੂ ਮਿਹਰ ਕਰੂ। ਔਰ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਦਾ ਜੀ, ਨਿਤਨੇਮ ਤਾਂ ਨਹੀਂ ਮੇਰਾ ਇੰਨਾ, ਉੱਠਦੇ ਸਾਰ ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਦਾ ਸ਼ੁਕਰੀਆ ਕਰੀਦਾ, ਸੱਚੇ ਪਾਤਸ਼ਾਹ ਤੇਰਾ ਕੋਟਨ ਕੋਟ ਧੰਨਵਾਦ ਹੈ। ਔਰ ਇੱਕੋ ਅਰਦਾਸ ਕਰੀਦੀ ਹੈ ਕਿ ਮਾਲਕ ਆਪਣਾ ਬਣਾ ਕੇ ਰੱਖੀਂ, ਸੁਮੱਤ ਬਖਸ਼ੀਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਈਂ। ਉਹ ਪੰਜ ਐਬ।